ਰੈਲੀ ਦੇ ਵਿੱਚ ਪਹੁੰਚੇ ਭੈਣੋ ਤੇ ਭਰਾਵੋ, ਅੱਜ ਦਾ ਜਿਹੜਾ ਇਕੱਠ ਹੈ, ਇਹ ਬਹੁਤ ਸਾਰੇ ਤਬਕਿਆਂ ਨੂੰ ਸਾਂਝੇ ਤੌਰ ਤੇ ਇਕੱਠੇ ਕਰਕੇ ਫੈਸਲਾ ਕੀਤਾ ਕਿ ਚੋਣਾਂ ਦੇ ਦੌਰ 'ਚ ਸਾਨੂੰ ਸਾਂਝਾ ਇਕੱਠ ਤਬਕਿਆਂ ਦਾ ਕਰਨਾ ਚਾਹੀਦਾ ਹੈ। ਸਾਡੀ ਇਹ ਕੋਸ਼ਿਸ਼, ਸਾਡਾ ਇਹ ਹੰਭਲਾ ਜਾਰੀ ਰਹਿਣਾ ਹੈ ਕਿ ਹਜੇ ਵੀ ਕੁਝ ਤਬਕੇ ਇਸ ਇਕੱਠ ਤੋਂ ਪਾਸੇ ਹੈ। ਆਉਣ ਵਾਲੇ ਸਮੇਂ 'ਚ ਉਹਨਾਂ ਤਬਕਿਆਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਣਾ ਹੈ। ਅੱਜ ਜਦੋਂ ਵੋਟਾਂ ਦਾ ਦੌਰ ਹੈ, ਵੋਟਾਂ ਦੇ ਦੌਰ 'ਚ ਸਾਡੇ ਲੋਕਾਂ ਦੀ ਅਸੀਂ ਸਮਝਦੇ ਹਾਂ ਕਿ 75 ਸਾਲਾਂ ਦੇ ਤਜਰਬੇ ਨੇ ਬਹੁਤ ਸਾਰੀ ਸੋਝੀ ਵਧਾਈ ਹੈ। ਇਹ ਤੋਂ ਪਹਿਲਾਂ ਦੀਆਂ ਚੋਣਾਂ 'ਚ ਸਾਡੇ ਚੁੱਲ੍ਹਿਆਂ ਤੇ, ਸਾਡੇ ਘਰਾਂ 'ਚ ਇਹ ਬਹਿਸਾਂ ਚੱਲਦੀਆਂ ਸੀ ਕਿ ਫਲਾਨੀ ਪਾਰਟੀ ਠੀਕ ਹੈ, ਫਲਾਨੀ ਪਾਰਟੀ ਆਪਣੇ ਲੋਕਾਂ ਦਾ ਕੁਝ ਕਰੂਗੀ। ਤੇ ਅੱਜ ਇਹ ਚਰਚਾ ਬਦਲ ਕੇ ਸਾਡੇ ਚੁੱਲ੍ਹਿਆਂ ਤੇ ਚੱਲਦੀ ਹੈ ਕਿ ਇਹ ਸਾਰੇ ਨਪੁੱਤੇ ਹੈ, ਸਾਰੇ ਲੋਕਾਂ ਦੇ ਵਿਰੋਧੀ ਹੈ। ਇਸ ਕਰਕੇ ਨਾ ਲੋਕਾਂ ਦਾ ਇਹਨਾਂ ਨੇ ਪਹਿਲਾਂ ਕੀਤਾ, ਨਾ ਆਉਣ ਵਾਲੇ ਸਮੇਂ 'ਚ ਕਰਨਾ ਹੈ। ਇਹ ਭਰਾਵੋ, ਸਮੇਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੈ। ਅਸੀਂ ਲਗਭਗ 2002 ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਣਾਈ। ਅਸੀਂ ਇਸ ਸਮਝਦੇ, ਉਦੋਂ ਪਹਿਲਾਂ ਦੇ ਵੀ ਧਾਰਨੀ ਆ, ਪਹਿਲਾਂ ਹੋਰ ਜਥੇਬੰਦੀਆਂ 'ਚ ਰਹੇ, ਕਿ ਜਿਹੜਾ ਵੋਟਾਂ ਦਾ ਸਿਲਸਿਲਾ ਚੱਲ ਰਿਹਾ ਹੈ, ਇਹ ਸਾਡੇ ਲੋਕਾਂ ਤੇ ਬਹੁਤ ਵੱਡਾ ਹਮਲਾ ਹੈ। ਇਸ ਹਮਲੇ ਦੇ ਤਹਿਤ ਭਰਾਵੋ, ਜੇ ਅਸੀਂ ਪਿਛਲੀਆਂ ਚੋਣਾਂ 'ਚ ਨਿਗਾਹ ਮਾਰਦੇ ਹਾਂ, ਕਤਲਾਂ ਤੀਕਰ ਹੁੰਦੇ ਸੀ, ਕਤਲਾਂ ਤੀਕਰ। ਪੰਚਾਇਤੀ ਚੋਣਾਂ 'ਚ ਤਾਂ ਪੱਕੇ ਤੌਰ ਤੇ ਪਿੰਡਾਂ ਦੇ ਵਿੱਚ ਲੀਖ ਨਿਕਲਦੀ ਸੀ, ਜਿੱਤੇ ਸਰਪੰਚ ਦਾ ਧੜਾ, ਹਰੇ ਸਰਪੰਚ ਦਾ ਧੜਾ। ਇਹ ਸੋਝੀ ਆਉਣ ਲੱਗੀ ਹੈ ਕਿ ਜਿਹੜੀਆਂ ਇਹ ਵੋਟਾਂ ਦਾ ਤੋਰਾ ਤੋਰ ਕੇ ਸਾਨੂੰ ਜਾਤਾਂ ਦੇ ਆਧਾਰ ਤੇ, ਇਲਾਕਿਆਂ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ ਬੁਰੀ ਤਰ੍ਹਾਂ ਪਾੜਦੇ ਹੈ।
ਸਾਡੇ ਘਰਾਂ 'ਚ ਲੜਾਈ ਖੜ੍ਹੀ ਕਰਦੇ ਐ, ਪਰ ਆਪਦੀ ਲੜਾਈ ਦਾ ਹੱਲ ਇਹਨਾਂ ਵੋਟਾਂ 'ਚੋਂ ਕੀਤਾ ਹੈ, ਕਿਉਂਕਿ ਇਹਨਾਂ ਦੀ ਵੀ ਗਲ ਵੱਢਵੀਂ ਲੜਾਈ ਹੈ। ਜਿਹੜੀਆਂ ਵੋਟ ਪਾਰਟੀਆਂ ਤੁਹਾਡੀ ਹਾਕਮ ਜਮਾਤਾਂ ਹੈ ਕਿ ਇਸ ਰਾਜ ਸੱਤਾ ਕਿਹਦੇ ਹੱਥ ਹੋਵੇ, ਉਸ ਰਾਜ ਸੱਤਾ ਦੀ ਤਾਕਤ ਹਾਸਲ ਕਰਨ ਦੇ ਲਈ ਜੇ ਆ ਵੋਟਾਂ ਨਾ ਪਵਾਉਣ, ਫੇਰ ਭਰਾਵੋ ਇਹਨਾਂ ਦੀ ਕੁੱਤੇ ਖਾਣੀ, ਜੁੰਡੋ ਜੁੰਡੀ ਹੋਣ ਵਾਲਾ, ਲੱਤੋ ਲੱਤੀ ਹੋਣ ਵਾਲੀ ਲੜਾਈ ਵੱਧਦੀ ਹੈ। ਇਹਨਾਂ ਨੇ ਆਪਦੀ ਲੜਾਈ ਮਿਟਾ ਲਈ ਵਕਤੀ ਰੂਪ ਚ, ਇਹਦਾ ਫੈਸਲਾ ਲੋਕਾਂ ਤੋਂ ਕਰਾਉਂਦੇ ਐ। ਜਦ ਦੀ ਆਪਦੀ ਲੜਾਈ ਦਾ ਹੱਲ ਕਰ ਲਿਆ, ਸਾਡੇ ਲੋਕਾਂ ਦੀ ਲੜਾਈ ਘਰਾਂ 'ਚ ਪਵਾਉਣ ਦੀ ਕੋਸ਼ਿਸ਼ ਹੈ ਲਗਾਤਾਰ। ਪਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆ ਜਿਹੜਾ ਫੁੱਟ ਦਾ ਬੀਜ ਹੈ, ਇਹ ਤੋਂ ਬਚਾਉਣ ਦਾ ਲੋਕਾਂ ਨੂੰ ਸੱਦਾ ਦਿੰਦੇ ਆ। ਆਪਦੇ ਵਰਕਰਾਂ ਆਗੂਆਂ ਨੂੰ ਬਚਾਇਆ ਹੋਇਆ ਹੈ। ਇਹ ਨੀਤੀ ਘੜੀ ਹੈ ਕਿ ਜੇ ਭਾਈ ਕਿਸੇ ਦੀਆਂ ਵੋਟਾਂ ਪ੍ਰਤੀ, ਅਹੁਦਿਆਂ ਪ੍ਰਤੀ ਲਾਲਾਂ ਉੱਠਦੀਆਂ, ਉਹ ਸਾਡੀ ਜਥੇਬੰਦੀ ਤੋਂ ਅਸਤੀਫਾ ਦੇ ਕੇ ਜਾ ਸਕਦਾ ਹੈ। ਇਹ ਨਹੀਂ ਕਿ ਸਾਡਾ ਜਥੇਬੰਦੀ ਦਾ ਅਹੁਦੇਦਾਰ ਵੀ ਉਹ ਵੋਟਾਂ 'ਚ ਖੜ੍ਹਾ ਹੋਵੇ, ਕਿਸੇ ਦੀ ਸਪੋਰਟ ਕਰੇ, ਐਲਾਨੀਆ ਜਾਂ ਚੋਰੀਓਂ, ਇਹ ਪੂਰੀ ਤਰ੍ਹਾਂ ਵਰਜਤ ਹੈ। ਤਾਂ ਭਰਾਵੋ, ਜਥੇਬੰਦੀ ਵੱਧ ਰਹੀ ਹੈ। ਇਹ ਵੱਧ ਰਹੀ ਜਥੇਬੰਦੀ ਸਾਰੀਆਂ ਹੀ ਪਾਰਟੀਆਂ ਦਾ ਅੱਖ ਦਾ ਰੋੜ ਬਣੀ ਹੋਈ ਹੈ, ਹਾਕਮ ਜਮਾਤਾਂ ਦੀ ਅੱਖ ਦਾ ਰੋੜ ਬਣੀ ਹੋਈ ਹੈ। ਇਹ ਤਾਂ ਭਰਾਵੋ ਜਿਹੜਾ